ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅਗਰ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਪਿਛਲੀ ਵੀਡੀਓ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਫਿਰ ਵਰਕ ਵਾਲੇ ਸੂਟ ਲੈ ਕੇ ਆਏ ਹਾਂ, ਜੋ ਕਿ ਸਲਵਾਰ ਵਰਕ ਹੋਊਗੀ। ਬਹੁਤ ਸੋਹਣੇ ਪੀਸ ਨੇਗੇ ਜਿਹੜੇ ਆਪਾਂ ਸੂਟ ਰੈਡੀ ਕੀਤੇ ਨੇਗੇ। ਜਿਹੜੀਆਂ ਮੇਰੀਆਂ ਭੈਣਾਂ ਪਹਿਲਾਂ ਸੂਟ ਕਣੀਓ ਲੈਣ ਕਣੀਓ ਰਹਿ ਗਈਆਂ ਸੀਗੀਆਂ, ਉਹ ਤੁਸੀਂ ਇਹਨਾਂ ਚੋਂ ਆਰਡਰ ਕਰ ਸਕਦੇ ਹੋ। ਬਹੁਤ ਸਾਰੇ ਸੂਟ ਆਪਾਂ ਤਿਆਰ ਕਰਵਾਏ ਨੇਗੇ ਸੂਟ। ਤੁਹਾਨੂੰ ਡਿਜ਼ਾਈਨ ਦਿਖਾਉਂਦੇ ਆ, ਅਲੱਗ-ਅਲੱਗ ਡਿਜ਼ਾਈਨ ਤੇ ਅਲੱਗ-ਅਲੱਗ ਪ੍ਰਿੰਟ ਤੇ ਰੈਡੀ ਹੋਏ ਹੋਏ ਨੇਗੇ। ਬਹੁਤ ਹੀ ਸੋਹਣੇ ਸੂਟ ਰੈਡੀ ਹੋਏ ਨੇਗੇ ਜੀ। ਆਪਾਂ ਡਿਜ਼ਾਈਨ ਦਿਖਾਉਂਦੇ ਆ। ਫਸਟ ਡਿਜ਼ਾਈਨ ਆਪਣਾ ਇਹ ਵਾਈਟ ਸਲਵਾਰ ਨਾਲ ਬਣਿਆ ਹੋਇਆ। ਇਹਦੇ ਪੌਂਚੇ ਤੇ ਵਰਕ ਰਹੂਗਾ ਬਾਟਮ ਦੇ ਤੇ ਇਸ ਤਰ੍ਹਾਂ ਫਲਾਵਰ ਬਣੇ ਹੋਏ ਨੇ ਦੋ। ਆ ਇਹਦੀ ਸ਼ਰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਸ਼ਰਟ ਦਾ ਵੀ। ਤੁਸੀਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਣਾ। ਤੇ ਦੂਸਰਾ ਡਿਜ਼ਾਈਨ ਇਹ ਵਾਲਾ, ਇਹ ਵੀ ਵਾਈਟ ਸਲਵਾਰ ਹੈ, ਇਸ ਤਰ੍ਹਾਂ ਇਹਦੇ ਤੇ ਫਲਾਵਰ ਬਣਿਆ ਹੋਇਆ। ਇਹ ਇਹਦੀ ਸ਼ਰਟ ਦਾ ਪ੍ਰਿੰਟ ਹੈ, ਇਹਦੇ ਨਾਲ ਬਾਟਮ ਹੈ, ਇਹ ਸ਼ਰਟ ਹੈ। ਅਗਲਾ ਡਿਜ਼ਾਈਨ ਵੀ ਵਾਈਟ ਬਾਟਮ ਨਾਲ ਹੀ ਹੈ, ਇਸ ਤਰ੍ਹਾਂ। ਇਸ ਤਰ੍ਹਾਂ ਇਹਦੇ ਪੌਂਚੇ ਤੇ ਵਰਕ ਹੋਇਆ। ਪਿਓਰ ਕੈਮਰਿਕ ਦੇ ਸੂਟ ਹੋਣਗੇ ਇਹ। ਇਸ ਤਰ੍ਹਾਂ ਇਹਦੇ ਵਰਕ ਬਣਿਆ ਹੋਇਆ। ਇਹਦੀ ਸ਼ਰਟ ਦਾ ਪ੍ਰਿੰਟ ਹੈ ਬਹੁਤ ਸੋਹਣਾ। ਇਹ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ, ਇਹ ਆਪਾਂ ਦੁਬਾਰਾ ਰਿਪੀਟ ਕੀਤਾ ਹੈਗਾ। ਇਸ ਤਰ੍ਹਾਂ ਮਰਜੈਂਟਾ ਕਲਰ ਦੀ ਬਾਟਮ ਹੈ, ਇਹ ਇਹਦੀ ਸ਼ਰਟ ਹੈ। ਆ ਵੀ ਆਪਣਾ ਵਾਈਟ ਬਾਟਮ ਨਾਲ ਹੀ ਤਿਆਰ ਹੋਇਆ ਹੋਇਆ ਸੂਟ ਹੈ। ਇਹਦਾ ਪ੍ਰਿੰਟ ਇਸ ਤਰ੍ਹਾਂ ਹੈ, ਉਹ ਬਲੂ ਸੀ, ਇਹ ਗ੍ਰੇ ਸ਼ੇਡ ਜੀ ਤੇ ਹੈ। ਬਹੁਤ ਸੋਹਣਾ ਵੀ ਡਿਜ਼ਾਈਨ ਬਹੁਤ ਸੋਹਣਾ ਬਣਿਆ। ਇਹ ਜਿਹੜਾ ਆਪਾਂ ਪਹਿਲਾਂ ਬਲੂ ਡਿਜ਼ਾਈਨ ਦਿਖਾਇਆ ਪ੍ਰਿੰਟ ਦਾ, ਉਹਦੇ 'ਚ ਇਹ ਡਿਜ਼ਾਈਨ ਬਣਾਇਆ ਬਾਟਮ ਦਾ। ਬਹੁਤ ਸੋਹਣਾ ਵਰਕ ਹੈ ਵੀ, ਇਹਦਾ ਪ੍ਰਿੰਟ ਰਹੂਗਾ। ਅਗਲਾ ਡਿਜ਼ਾਈਨ ਇਹ ਹੈ। ਇਹ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ, ਵਰਕ ਦੀ ਬਹੁਤ ਸੋਹਣੀ ਫਿਨਿਸ਼ਿੰਗ ਹੈ। ਇਹਦੇ ਨਾਲ ਇਹ ਪ੍ਰਿੰਟ ਹੈ, ਸ਼ਰਟ ਹੈਗੀ। ਇਸ ਤਰ੍ਹਾਂ ਸੂਟ ਰੈਡੀ ਹੋਇਆ। ਜਿਹੜਾ ਆਪਾਂ ਪਹਿਲਾਂ ਦਿਖਾਇਆ ਉਹਦੇ ਨਾਲ ਦਾ ਸੇਮ ਪੀਸ ਰੈਡੀ ਹੈ ਇਹ ਵੀ।
ਇਹ ਇਸ ਤਰ੍ਹਾਂ ਬਲੂ ਬਾਟਮ ਤੇ ਵਰਕ ਹੋਇਆ ਹੋਇਆ, ਇਹਦੇ ਨਾਲ ਸ਼ਰਟ ਹੈ ਇਸ ਤਰ੍ਹਾਂ। ਬਹੁਤ ਸੋਹਣੇ ਪ੍ਰਿੰਟ ਨੇਗੇ। ਇਹ ਆ ਗਿਆ ਵਾਈਟ ਸਲਵਾਰ ਨਾਲ ਬਲੈਕ ਪ੍ਰਿੰਟ, ਬਲੈਕ ਪ੍ਰਿੰਟ ਹੈ। ਅਗਲਾ ਡਿਜ਼ਾਈਨ ਇਹ ਹੈ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਇਸ ਤਰ੍ਹਾਂ ਇਹਦਾ ਸ਼ਰਟ ਦਾ ਡਿਜ਼ਾਈਨ ਹੈ। ਇਹ ਵੀ ਡਿਜ਼ਾਈਨ ਬਹੁਤ ਸੋਹਣਾ, ਕਲਰ ਬਹੁਤ ਸੋਹਣਾ ਹੈਗਾ। ਪਿਓਰ ਕੈਮਰਿਕ ਦੇ ਸੂਟ ਨੇਗੇ। ਰੇਟ ਵੀ ਬਹੁਤ ਘੱਟ ਰੇਟਾਂ ਤੇ ਸੂਟ ਤਿਆਰ ਕੀਤੇ ਨੇ। ਸੂਟ ਦਾ ਸਿਰਫ ਛੇ ਸੌ ਰੁਪਇਆ ਰੇਟ ਹੈ। ਜਿਹੜਾ ਸੂਟ ਤੁਹਾਨੂੰ ਪਸੰਦ ਹੈਗਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੁਸੀਂ। ਸਾਡਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਤੁਸੀਂ ਉਸ ਤੇ ਆਰਡਰ ਕਰ ਸਕਦੇ ਹੋ। ਇਹ ਵੀ ਕਲਰ ਬਹੁਤ ਸੋਹਣਾ, ਸਕਿਨ ਕਲਰ ਦੀ ਬਾਟਮ ਹੈ। ਇਸ ਤਰ੍ਹਾਂ ਦਾ ਇਹਦਾ ਡਿਜ਼ਾਈਨ ਹੈ, ਫਲਾਵਰ ਬਣਿਆ ਹੋਇਆ ਬਹੁਤ ਸੋਹਣਾ। ਇਹ ਸ਼ਰਟ ਹੈ। ਇਹ ਆਪਾਂ ਸੇਮ ਹੀ ਦੋ ਪੀਸ ਰੈਡੀ ਹੋਏ ਹੋਏ ਨੇਗੇ ਇਸ ਤਰ੍ਹਾਂ। ਇਹਦੇ ਨਾਲ ਥੋੜਾ ਜਿਹਾ ਹਟ ਕੇ ਚੋਕਲੇਟੀ ਜਿਹਾ ਕਲਰ ਹੈ ਬਾਟਮ ਦਾ, ਬਹੁਤ ਸੋਹਣਾ ਕਲਰ ਹੈ ਇਹ ਵੀ। ਸ਼ਰਟ ਨਾਲ ਦਾ ਥ੍ਰੈਡ ਲਾ ਕੇ ਵਰਕ ਕੀਤਾ ਹੋਇਆ। ਇਹ ਸੇਮ ਹੀ ਜਿਹੜਾ ਪੀਸ ਆਪਾਂ ਪਹਿਲਾਂ ਦਿਖਾਇਆ ਤੁਹਾਨੂੰ ਵਾਈਟ ਵਾਲਾ, ਉਹੀ ਡਬਲ ਰੈਡੀ ਹੋਇਆ ਹੋਇਆ ਆ ਗਿਆ ਇਸ ਤਰ੍ਹਾਂ ਇਹ ਪ੍ਰਿੰਟ। ਇਹਦੇ ਨਾਲ ਵਾਈਟ ਬਾਟਮ ਹੈ, ਇਸ ਤਰ੍ਹਾਂ ਸ਼ਰਟ ਨਾਲ ਦਾ ਥ੍ਰੈਡ ਲਾ ਕੇ ਵਰਕ ਕੀਤਾ ਹੋਇਆ। ਇਹ ਵੀ ਕਲਰ ਬਹੁਤ ਸੋਹਣਾ ਹੈਗਾ। ਨਾ ਤਾਂ ਇਹ ਰੈੱਡ ਕਲਰ ਹੈਗਾ, ਨਿਊ ਜਿਹਾ ਕਲਰ ਹੈ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਸ ਤੇ ਵੀ। ਇਹਦੇ ਸ਼ਰਟ ਦਾ ਪ੍ਰਿੰਟ ਹੋਊਗਾ। ਇਹ ਵੀ ਵਾਈਟ ਫਿਰ ਤੇ ਉਹਦੇ ਨਾਲ ਦਾ ਹੀ ਤਿਆਰ ਹੋਇਆ ਹੋਇਆ ਦੂਸਰੇ ਡਿਜ਼ਾਈਨ 'ਚ। ਜਿਹੜੇ ਤੁਹਾਨੂੰ ਪੀਸ ਨੀਚੇ ਦਿਖਾਇਆ, ਇਹ ਵੀ ਡਬਲ ਸ਼ੇਡ ਤੇ ਤਿਆਰ ਹੋਇਆ, ਡਬਲ ਪੀਸ ਤਿਆਰ ਹੋਇਆ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਬਣਿਆ। ਇਹ ਵਾਈਟ ਬਾਟਮ ਨਾਲ ਹੈ। ਬਹੁਤ ਟ੍ਰੈਂਡ ਹੈ ਵਾਈਟ ਬਾਟਮ ਦਾ, ਬਹੁਤ ਸੋਹਣੇ ਲੱਗਦੇ ਨੇ ਦੁਪੱਟੇ ਨਾਲ ਲੈਸ ਜੀ ਵਗੈਰਾ ਲਗਾਏ। ਸਿਲਾਈ ਹੋ ਕੇ ਸੂਟ ਬਹੁਤ ਸੋਹਣਾ ਰੈਡੀ ਹੁੰਦਾ ਹੈਗਾ। ਆਪਾਂ ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕਰ ਸਕਦੇ ਹਾਂ। ਬਹੁਤ ਸੋਹਣਾ ਸੂਟ ਰੈਡੀ ਹੋ ਜੂਗਾ ਆਪਣਾ। ਇਹਦਾ ਸ਼ਰਟ ਦਾ ਪ੍ਰਿੰਟ ਹੋਊਗਾ। ਇਹ ਵੀ ਪ੍ਰਿੰਟ ਬਹੁਤ ਸੋਹਣਾ ਇਸ ਤਰ੍ਹਾਂ ਦਾ। ਇੱਕ ਇਹ ਪ੍ਰਿੰਟ ਹੈ, ਇਹਦੇ ਇਸ ਤਰ੍ਹਾਂ ਬਾਟਮ ਤੇ ਵਰਕ ਹੋਇਆ ਹੋਇਆ। ਇਹਦਾ ਸ਼ਰਟ ਦਾ ਪ੍ਰਿੰਟ ਹੈ।
ਆਪਾਂ ਤਿੰਨ ਪੀਸ ਰੈਡੀ ਕੀਤੇ ਨੇ ਸੇਮ ਪ੍ਰਿੰਟ ਦੇ ਵਿੱਚ। ਹਾਂਜੀ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।